ਵਿਧਾਨਕ ਸੰਸਥਾਵਾਂ ਦੇ ਸਭਾਪਤੀਆਂ ਦੀਆਂ ਸਰਬ ਭਾਰਤੀ ਕਾਨਫਰੰਸ ਨੇ ਵਿਧਾਨਕ ਸਭਾ ਦੀ ਕਾਰਵਾਈ ਦੌਰਾਨ ਵਿਘਨ ਮੁਕਤ ਮਾਹੌਲ, ਗੁਣਾਤਮਕ ਬਹਿਸ ਅਤੇ ਚਰਚਾ ਨੂੰ ਯਕੀਨੀ ਬਣਾਉਣ ਦਾ ਅਹਿਦ ਲਿਆ ਹੈ। ਵਿਧਾਨ ਸਭਾਵਾਂ ਅਤੇ ਸੰਸਦ ਦੇ ਸਰਵਉੱਚ ਸੰਗਠਨ ਨੇ ਪਟਨਾ ਵਿੱਚ AIPOC ਦੀ 85ਵੀਂ ਕਾਨਫਰੰਸ ਦੇ ਸਮਾਪਤੀ ਵਾਲੇ ਦਿਨ ਪੰਜ ਮਤੇ ਪਾਸ ਕੀਤੇ ਨੇ। ਮੀਡੀਆ ਨਾਲ ਗੱਲਬਾਤ ਕਰਦਿਆਂ ਲੋਕ ਸਭਾ ਦੇ ਸਪੀਕਰ ਤੇ AIPOC ਦੇ ਕਾਰਜਕਾਰੀ ਚੇਅਰਮੈਨ ਓਮ ਬਿਰਲਾ ਨੇ ਕਿਹਾ ਕਿ ਮੈਂਬਰਾਂ ਨੇ ਸੰਵਿਧਾਨ ਦੀ 75ਵੀਂ ਵਰ੍ਹੇਗੰਢ ਮੌਕੇ ਸਮਾਜ ਦੇ ਵੱਖ-ਵੱਖ ਵਰਗਾਂ ਤੱਕ ਪਹੁੰਚ ਕਰਨ ਅਤੇ ਸੰਵਿਧਾਨਕ ਕਦਰਾਂ ਕੀਮਤਾਂ ਨੂੰ ਫੈਲਾਉਣ ਦਾ ਫੈਸਲਾ ਕੀਤਾ ਹੈ। ਬਿਰਲਾ ਨੇ ਕਿਹਾ ਕਿ ਵਿਧਾਨਕ ਸੰਸਥਾਵਾਂ ਦੇ ਮੈਂਬਰ ਪੰਚਾਇਤੀ ਰਾਜ ਸੰਸਥਾਵਾਂ, ਸ਼ਹਿਰੀ ਸਥਾਨਕ ਸੰਸਥਾਵਾਂ, ਸਹਿਕਾਰੀ ਸੰਸਥਾਵਾਂ ਤੇ ਵਿੱਦਿਅਕ ਸੰਸਥਾਵਾਂ ਵਿੱਚ ਸੰਵਿਧਾਨਕ ਕਦਰਾਂ ਕੀਮਤਾਂ ਪੈਦਾ ਕਰਨ ਵਿੱਚ ਪਹੁੰਚ ਕਰਨਗੇ। ਸਪੀਕਰ ਨੇ ਕਿਹਾ ਕਿ ਪੰਜਵੇਂ ਸੰਕਲਪ ਤੱਕ AIPOC ਨੇ ਸਮਰੱਥਾ ਨਿਰਮਾਣ ਤੇ ਬਿਹਤਰ ਸੇਵਾ ਲਈ ਡਿਜੀਟਲ ਟੈਕਨੋਲੋਜੀ ਸਮੇਤ AI ਨੂੰ ਅਪਣਾਉਣ ਦਾ ਅਹਿਦ ਲਿਆ ਹੈ। ਇਸ ਦੋ ਰੋਜ਼ਾ ਕਾਨਫਰੰਸ ਵਿੱਚ 23 ਵਿਧਾਨ ਸਭਾ ਸੰਸਥਾਵਾਂ ਵਿੱਚ 41 ਸਭਾਪਤੀਆਂ ਨੇ ਹਿੱਸਾ ਲਿਆ।